America ਦੇ ਇੱਕ ਸ਼ਹਿਰ ਦੇ ਵਿੱਚ ਕੀਰਤਨੀਏ ਸਿੰਘ ਦੇ ਵੱਲੋਂ ਜਿਹੜੀਆਂ ਜਜ਼ਬਾਤੀ ਹੋ ਕੇ ਗੱਲਾਂ ਕਹੀਆਂ ਗਈਆਂ, ਉਹਨੇ ਸੱਚੀ ਮੁੱਚੀ ਸਭ ਨੂੰ ਸੋਚਣ ਲਈ ਮਜਬੂਰ ਕੀਤਾ। ਨਾ ਇਹ ਵੀਡੀਓ, ਨਾ ਇਹ ਭਾਵਨਾ ਪਹਿਲੀ ਵਾਰ ਆਈ ਆ ਤੇ ਨਾ ਹੀ ਇਹ ਆਖਰੀ ਵਾਰ ਆਈ ਆ। ਆਖਰੀ ਵਾਰ ਨਹੀਂ ਆਈ, ਮੈਂ ਇਹ ਸ਼ਬਦ ਤਾਂ ਵਰਤਦਾ ਕਿਉਂਕਿ ਅਸੀਂ ਇੰਨੇ ਸਿਆਣੇ ਕਦੇ ਹੋਣਾ ਨਹੀਂ ਕਿ ਪੰਜ ਕਰੋੜ ਦਾ ਗੁਰਦੁਆਰਾ ਬਣਾ ਕੇ ਤੇ ਅਸੀਂ ਪੱਚੀ ਜਾਂ ਪੈਂਤੀ ਹਜ਼ਾਰ ਜਾਂ ਚਾਲੀ ਹਜ਼ਾਰ ਜਾਂ ਪੰਜਾਹ ਹਜ਼ਾਰ ਰੁਪਇਆ ਗੁਰੂ ਦੇ ਵਜ਼ੀਰ ਨੂੰ ਦੇਈਏ। ਅਸੀਂ ਇਹ ਗੱਲ ਕਹਿੰਦੇ ਸਤਿਕਾਰ ਸ਼ਬਦਕ ਤੌਰ ਤੇ ਬਹੁਤ ਦਿੰਨੇ ਆ ਵੀ ਤੇਰੇ ਬਿਨਾਂ ਵੀਰੇ ਸਰਦਾ ਨਹੀਂ, ਤੂੰ ਬਹੁਤ ਹੀ ਕਮਾਲ ਆ, ਤੂੰ ਤਾਂ ਸੱਚੀ ਮੁੱਚੀ ਬੜੀ ਡਿਊਟੀ ਤਨਦੇਹੀ ਨਾਲ ਨਿਭਾਉਣਾ। ਜਦੋਂ ਸ਼ਬਦਾਂ ਦੇ ਅਸੀਂ ਲੱਛੇ ਬਣਾਉਂਦੇ ਆ, ਉਦੋਂ ਕਿਰਪਾ ਕਰਕੇ ਉਹਨਾਂ ਦੇ ਲਈ ਥੋੜਾ ਜਿਹਾ ਗੱਫਾ ਵੀ ਵਧਾਇਆ ਕਰੀਏ। ਕੀਰਤਨੀਏ ਸਿੰਘ ਨੇ America ਦੇ ਵਿੱਚ ਕਿਹੜੀ ਗੱਲ ਕਹੀ ਆ? ਸੰਗਤ ਬੈਠੀ ਆ ਮੂਹਰੇ, ਕੀਰਤਨੀਏ ਸਿੰਘ ਦੇ ਵੱਲੋਂ ਸਾਥੀਆਂ ਸਮੇਤ ਪ੍ਰੋਗਰਾਮ ਪੇਸ਼ ਕੀਤਾ ਜਾਣਾ। ਉਹਨਾਂ ਨੇ ਇੱਥੇ ਗੱਲ ਕਹੀ ਜੀ ਕਿ ਇਹ ਮੇਰਾ ਆਖਰੀ ਹਫਤਾ, ਅਗਲੇ ਹਫਤੇ ਤੋਂ ਮੈਂ ਇਹ ਸੇਵਾ ਸਮਾਪਤ ਕਰਨ ਲੱਗਾ, ਮੈਂ ਇੰਡੀਆ ਵਾਪਸ ਚਲੇ ਜਾਣਾ, ਮੇਰੇ ਕੋਲੋਂ ਇੰਨੀ ਟੋਕਾ ਟਾਕੀ ਬਰਦਾਸ਼ਤ ਨਹੀਂ ਹੁੰਦੀ। ਸਾਡਾ ਕਸੂਰ ਕੀ ਆ? ਢਾਈ ਸਾਲ ਹੋ ਗਏ ਜੀ ਮੈਨੂੰ ਇੱਥੇ ਆਇਆ, ਅੱਠ ਸੌ ਡਾਲਰ ਮਿਲਦਾ, ਜੇ ਕੋਈ ਸੌ ਪੰਜਾਹ ਦੇ ਜਾਂਦਾ ਤਾਂ ਫਿਰ ਕਮੇਟੀ ਵਾਲੇ ਤਾਨੇ ਮਾਰਦੇ ਆ। ਇਹ ਗੱਲ ਕਹਿੰਦੇ ਵੀ ਭਾਈ ਤੁਹਾਡੇ ਕੋਲ ਤਾਂ ਵਾਧੂ ਪੈਸੇ ਆ, ਸੁੱਤੇ ਪਿਆਂ ਨੂੰ ਪੈਸੇ ਬਣੀ ਜਾਂਦੇ ਆ। ਕਮੇਟੀ ਵਾਲੇ ਇਹ ਗੱਲ ਕਹਿੰਦੇ ਜੀ ਚੌਰ ਸਾਹਿਬ ਇੱਥੇ ਕਰਨੀ, ਇੱਥੇ ਨਹੀਂ ਕਰਨੀ, ਇਹਦੀ ਅਰਦਾਸ ਕਰਨੀ, ਇਹਦੀ ਨਹੀਂ ਕਰਨੀ, ਸਰੋਪਾ ਇਹਨੂੰ ਦੇਣਾ, ਇਹਦੇ ਤੋਂ ਲੈਣਾ, ਇਹਦੇ ਕੋਲੋਂ ਨਹੀਂ ਲੈਣਾ, ਆਹ ਕੁਝ ਕਰਨਾ ਤੇ ਆਹ ਕੁਝ ਨਹੀਂ ਕਰਨਾ। ਕਮੇਟੀ ਵਾਲੇ ਹਰ ਗੱਲ ਦੇ ਵਿੱਚ ਇੰਨੀ ਟੋਕਾ ਟਾਕੀ ਕਰਦੇ, ਅਸੀਂ ਬੇਇੱਜ਼ਤੀ ਕਰਾਉਣ ਵਾਸਤੇ ਨਹੀਂ ਆਏ। ਇਹਨਾਂ ਦੀ ਘਰੇ ਤਾਂ ਨਿਆਣੇ ਸੁਣਦੇ ਨਹੀਂ, ਘਰਦਿਆਂ ਦੇ ਮੂਹਰੇ ਇਹ ਇੱਕ ਸ਼ਬਦ ਨਹੀਂ ਬੋਲਦੇ, ਸਾਡੇ ਕੋਲੇ ਉਹ ਉਹ ਗੱਲਾਂ ਕਰਦੇ ਆ, ਸਾਡੀ ਤਾਂ ਬੋਲਣ ਦੀ ਆਜ਼ਾਦੀ ਖੁੱਸ ਗਈ ਆ। ਅਸੀਂ ਇੱਥੇ ਕੱਲਾ ਆਹ ਕੁਝ ਕਰਨ ਨਹੀਂ ਆਏ, ਨਾ ਅਸੀਂ ਕਦੇ ਕਿਸੇ ਤੋਂ ਪੰਜੀ ਮੰਗੀ ਆ। ਜੇਕਰ ਅਸੀਂ ਕਿਸੇ ਤੋਂ ਪੰਜੀ ਮੰਗੀ ਆ ਤਾਂ ਅੱਜ ਹੀ ਦੱਸ ਦਿਓ, ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਆ। ਤੁਸੀਂ ਜੋ ਦੇ ਜਾਂਦੇ ਸੀ ਸਾਨੂੰ ਉਹ ਮਿਲ ਜਾਂਦਾ ਸੀ ਤੇ ਅਸੀਂ ਉਹਦੇ ਨਾਲ ਸਾਰਦੇ ਰਹੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਹੁਣ ਬਹੁਤ ਹੋ ਗਿਆ, ਇਸ ਤੋਂ ਵੱਧ ਅਸੀਂ ਸੇਵਾਵਾਂ ਨਹੀਂ ਨਿਭਾ ਸਕਦੇ, ਸਾਨੂੰ ਖਿਮਾ ਕਰਿਓ। ਤੇ ਮੈਨੂੰ ਨਹੀਂ ਪਤਾ ਜੀ ਕਿ ਜਦੋਂ ਇਹ ਸਾਰੀ ਵੀਡੀਓ ਬਣੀ ਤੇ ਜਿਹੜੀ ਵਾਇਰਲ ਹੋਈ ਆ, ਕਿਉਂਕਿ ਸਮੁੱਚੇ ਪੰਜਾਬੀ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਵੀਡੀਓ ਵਾਇਰਲ ਹੋਈ ਤੇ ਕਮੇਟੀਆਂ ਦੇ ਉੱਤੇ ਸਵਾਲ ਉੱਠੇ। ਮੈਨੂੰ ਨਹੀਂ ਪਤਾ ਵੀ ਜਦੋਂ ਇਹ ਸਾਰਾ ਕੁਝ ਹੋ ਗਿਆ, ਉੱਥੇ ਵੀਡੀਓ ਬਣ ਗਈ, ਉਦੋਂ ਫਿਰ ਸੰਗਤ ਨੇ ਉਹਨਾਂ ਕੀਰਤਨੀਆਂ ਸਿੰਘਾਂ ਨੂੰ ਕੀ ਕਿਹਾ ਹੋਊਗਾ, ਕਮੇਟੀ ਨੇ ਇਹਨਾਂ ਸਿੰਘਾਂ ਨੂੰ ਕੀ ਕਿਹਾ ਹੋਣਾ। ਮੇਰੀ ਤਾਂ ਬੇਨਤੀ ਹੈ ਵੀ ਜੇਕਰ ਇਹ ਕੀਰਤਨੀਏ ਸਿੰਘ ਇਸ ਵੀਡੀਓ ਨੂੰ ਸੁਣ ਰਹੇ ਹੋਣ ਤਾਂ ਕਿਰਪਾ ਕਰਕੇ ਸਾਡੇ ਨਾਲ ਸੰਪਰਕ ਜ਼ਰੂਰ ਕਰਨ, ਅਸੀਂ ਉਹਨਾਂ ਦੇ ਨਾਲ ਇੰਟਰਵਿਊ ਕਰਨ ਦੇ ਚਾਹਵਾਨ ਹੋਵਾਂਗੇ ਜੇਕਰ ਉਹ ਚਾਹੁੰਦੇ ਹੋਣ ਤਾਂ। ਪਰ ਇਹ ਜਿਹੜੀ ਵੀਡੀਓ ਆ, ਇਹਨੇ ਦੱਸ ਦਿੱਤਾ ਕਿ ਸਾਡੇ ਸਿੱਖ ਭਾਈਚਾਰੇ ਦੇ ਵਿੱਚ ਪ੍ਰਚਾਰਕਾਂ ਦੀ ਸਥਿਤੀ ਕੀ ਆ। ਅਸੀਂ ਇਹ ਤਾਂ ਗੱਲ ਕਹਿੰਦੇ ਉਹ ਕੀਰਤਨ ਬਹੁਤ ਸੋਹਣਾ ਕਰਦਾ, ਪਰ ਕਦੇ ਸੋਹਣੀ ਭੇਟਾ ਦਿੱਤੀ ਉਹਨੂੰ? ਪੰਜਾਬ ਦੇ ਵਿੱਚ ਕੁਝ ਇੱਕ ਹੀ ਕੀਰਤਨੀਏ ਸਿੰਘ ਐਸੇ ਆ ਜਿਨ੍ਹਾਂ ਨੂੰ ਅਸੀਂ ਭੇਟਾ ਉਹਨਾਂ ਦੇ ਕਹੇ ਮੁਤਾਬਕ ਦਿੰਨੇ ਆ। ਪਰ ਜਿਹੜੇ ਬੰਦੇ ਇਹ ਗੱਲ ਕਹਿੰਦੇ ਕਿ ਅਸੀਂ ਇੱਕੀ ਹਜ਼ਾਰ ਲੈਨੇ ਆ, ਅਸੀਂ ਗਿਆਰਾਂ ਹਜ਼ਾਰ ਦੀ ਲੜਾਈ ਲੜਦੇ ਆ, ਕੋਈ ਗਿਆਰਾਂ ਹਜ਼ਾਰ ਮੰਗੇ, ਅਸੀਂ ਕਹਿੰਦੇ ਇਕਵੰਜਾ ਸੌ ਰੁਪਈਆ ਲਿਫਾਫੇ 'ਚ ਪਾ ਕੇ ਦੇ ਦਿਆਂਗੇ।
ਵਿਆਹ ਦੇ ਉੱਤੇ ਪੰਜਾਹ ਲੱਖ ਲਾਉਣਾ ਤੇ ਕੀਰਤਨ ਕਰਨ ਵਾਲੇ ਨੂੰ ਇੱਕੀ ਸੌ ਰੁਪਈਆ ਦੇਣਾ, ਇਹ ਸਾਡੇ ਪੰਜਾਬੀਆਂ ਦੇ ਕਿਰਦਾਰ ਬਣ ਗਏ ਆ। ਮੈਂ ਨਹੀਂ ਕਦੇ ਦੇਖਿਆ ਬੰਦੇ ਨੇ ਕਿਹਾ ਹੋਵੇ ਵੀ ਭਾਈ ਤੁਸੀਂ ਮੰਗਿਆ ਸਾਡੇ ਕੋਲੋਂ ਇਕੱਤੀ ਹਜ਼ਾਰ, ਇਕੱਤੀ ਹਜ਼ਾਰ ਕਿਉਂ ਜੀ, ਅਸੀਂ ਤੁਹਾਨੂੰ ਚਾਲੀ ਪਾ ਕੇ ਦਿੰਦੇ ਲਿਫਾਫੇ 'ਚ। ਤੁਸੀਂ ਪੰਜ ਜਣੇ ਆ, ਤੁਸੀਂ ਪੰਜਾਂ ਜਣਿਆਂ ਨੇ ਆਪਸ ਦੇ ਵਿੱਚ ਵੰਡਣੀ ਆ ਰਕਮ, ਮਾਇਆ ਵੰਡਣੀ ਆ, ਤੁਹਾਨੂੰ ਯਾਰ ਅਸੀਂ ਮੰਗੇ ਤੋਂ ਦਸ ਹਜ਼ਾਰ ਰੁਪਈਆ ਵੱਧ ਦਿੰਨੇ ਆ। ਗਵੱਈਆ ਜੇਕਰ ਜਾਂ ਕੋਈ ਹੋਰ ਇੱਥੇ ਡੈਕੋਰੇਸ਼ਨ ਵਾਲਾ, ਕੋਈ ਕੇਟਰਿੰਗ ਵਾਲਾ ਜਿੰਨੇ ਪੈਸੇ ਮੰਗੇ ਉਹਦੇ ਵਿੱਚ ਜੇ ਉਹਨਾਂ ਨੇ ਦਸ ਲੱਖ ਵੱਧ ਵੀ ਮੰਗ ਲਿਆ, ਅਸੀਂ ਵਿੱਚ ਸਿਫਾਰਿਸ਼ ਪਾ ਕੇ ਤਿੰਨ ਲੱਖ ਘਟਾ ਕੇ ਖੁਸ਼ੀ ਮਹਿਸੂਸ ਕਰਦੇ ਆ ਵੀ ਯਾਰ ਗੱਲ ਬਣ ਗਈ, ਕਮਾਲਾਂ ਕਰਤੀਆਂ, ਆ ਸਿਫਾਰਿਸ਼ ਕੰਮ ਆ ਗਈ। ਇਧਰਲੇ ਪਾਸੇ ਗੁਰੂ ਦੀ ਗੱਲ ਆ, ਇੱਥੇ ਨਹੀਂ, ਉਧਰ ਲੱਖਾਂ ਰੁਪਈਆ ਲਾ ਲੈਣਾ, ਇੱਥੇ ਹਜ਼ਾਰਾਂ ਵੀ ਨਹੀਂ ਲਾ ਸਕਦੇ। ਇਹ ਸਾਡੇ ਕਿਰਦਾਰ ਆ। ਇਸ ਕੀਰਤਨੀਏ ਸਿੰਘ ਨੇ ਬਿਆਨ ਕਰ ਦਿੱਤਾ ਕਿ ਬਹੁਤ ਸਾਰੀਆਂ ਵਿਦੇਸ਼ਾਂ ਦੇ ਵਿੱਚ ਗੁਰੂ ਘਰਾਂ ਦੀਆਂ ਕਮੇਟੀਆਂ ਐਸੀਆਂ ਹੋਣਗੀਆਂ ਜਿਨ੍ਹਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਦਬਾ ਕੇ ਰੱਖੇ ਜਾਂਦੇ ਆ, ਜਿਨ੍ਹਾਂ ਦੇ ਵੱਲੋਂ ਮੁੱਠੀ ਦੇ ਵਿੱਚ ਕਰਕੇ ਰੱਖੇ ਜਾਂਦੇ ਵੀ ਭਾਈ ਤੁਹਾਨੂੰ ਅਸੀਂ ਬੁਲਾਇਆ, ਤੁਹਾਨੂੰ ਅਸੀਂ ਬੁਲਾਇਆ, ਤੁਹਾਨੂੰ ਪਤਾ ਜੇ ਤੁਸੀਂ ਨਾ ਸਾਡੀ ਗੱਲ ਮੰਨੇ ਤਾਂ ਫਿਰ ਅਸੀਂ ਇਉਂ ਕਰ ਦਿਆਂਗੇ। ਕਈ ਥਾਵਾਂ ਤੋਂ ਖਬਰਾਂ ਚੰਗੀਆਂ ਵੀ ਆਉਂਦੀਆਂ ਵੀ ਭਾਈ ਕਈ ਕਮੇਟੀਆਂ ਇੱਥੇ ਗੁਰੂ ਘਰਾਂ ਦੇ ਵਜ਼ੀਰਾਂ ਦਾ ਜਾਂ ਜਿਹੜੇ ਕੀਰਤਨੀਏ ਸਿੰਘ ਆ ਜਾਂ ਜਿਨ੍ਹਾਂ ਨੂੰ ਵੀ ਸਮੇਂ-ਸਮੇਂ ਤੇ ਬੁਲਾਇਆ ਹੁੰਦਾ ਉਹਨਾਂ ਦਾ ਹੱਕ ਨਹੀਂ ਰੱਖਦੀਆਂ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਪਰ ਬਹੁਤੀਆਂ ਥਾਵਾਂ ਤੋਂ ਖਬਰਾਂ ਕੀ ਆਉਂਦੀਆਂ, ਕਮੇਟੀਆਂ ਦੀਆਂ ਚੌਧਰਾਂ ਚੱਲਦੀਆਂ ਆ। ਮੈਨੂੰ ਕੁਛ ਕੁ ਦਿਨ ਪਹਿਲਾਂ ਇੱਕ ਵੀਰ ਮਿਲਿਆ, ਉਹ ਮੈਨੂੰ ਕਹਿੰਦਾ ਜੀ ਕਿ ਫਲਾਣੀ ਥਾਂ ਦੇ ਉੱਤੇ ਜਿਹੜਾ ਗੁਰੂ ਘਰ ਆ, ਅਸੀਂ ਬੜੀ ਮਿਹਨਤ ਦੇ ਨਾਲ ਉਸ ਗੁਰੂ ਘਰ ਤੇ ਕਬਜ਼ਾ ਕੀਤਾ। ਮੈਂ ਕਿਹਾ ਜੀ ਇਹ ਕਬਜ਼ਾ ਸ਼ਾਮਲਾਟ ਦੀ ਜ਼ਮੀਨ ਦਾ ਸੀ, ਤੁਸੀਂ ਇਹ ਤਾਂ ਨਹੀਂ ਸ਼ਬਦ ਵੀ ਤੁਹਾਡੇ ਮਾੜੇ ਹੋ ਗਏ ਆ ਵੀ ਅਸੀਂ ਗੁਰੂ ਘਰ ਦੀ ਸੇਵਾ ਸੰਭਾਲੀ, ਇਹ ਵੀ ਨਹੀਂ ਕਹਿ ਸਕਦੇ ਅਸੀਂ ਕਬਜ਼ਾ ਕੀਤਾ। ਆਪਾਂ ਗੁੰਡੇ ਆ, ਆਪਾਂ ਬਦਮਾਸ਼ ਆ, ਤੇ ਜਾਂ ਮੰਨੋ ਵੀ ਅਸੀਂ ਗੁੰਡੇ ਹਾਂ ਆਪਾਂ, ਪਰ ਇਹ ਗੱਲ ਵੀ ਨਹੀਂ ਮੰਨਣੀ। ਉਦੋਂ ਅਸੀਂ ਸੇਵਾਦਾਰ ਬਣ ਜਾਣਾ, ਸ਼ਬਦਾਂ ਵਿੱਚ ਸਾਡੇ ਗੁੰਡਾਗਰਦੀ ਆ, ਪਰ ਇਦਾਂ ਨਹੀਂ ਹੋਣਾ ਚਾਹੀਦਾ। ਜਿਹੜੀਆਂ ਵੀ ਥਾਵਾਂ ਦੇ ਉੱਤੇ ਆਪਣੀ ਜ਼ਿੰਮੇਵਾਰੀ ਨਿਭਾਉਣ ਵਾਲੇ ਲੋਕ ਹਨ, ਜਿਹੜੇ ਇਹ ਗੱਲ ਕਹਿੰਦੇ ਕਿ ਮੈਂ ਪ੍ਰਧਾਨ ਨਹੀਂ ਆ, ਮੈਂ ਤਾਂ ਜੀ ਮੁੱਖ ਸੇਵਾਦਾਰ ਆ ਤੇ ਮੈਨੂੰ ਸੰਗਤ ਨੇ ਬਣਾਇਆ ਸੇਵਾਦਾਰ, ਅਸੀਂ ਉਹਨਾਂ ਦੀ ਭਾਵਨਾ ਦਾ ਸਤਿਕਾਰ ਕਰਦੇ ਹਾਂ। ਪਰ ਜਿਹੜੀਆਂ ਥਾਵਾਂ ਤੇ ਗੁਰੂ ਘਰਾਂ ਦੀਆਂ ਚੌਧਰਾਂ ਸੰਭਾਲਣ ਦੇ ਲਈ, ਪ੍ਰਧਾਨਗੀਆਂ ਸਾਂਭਣ ਦੇ ਲਈ ਜੰਗ ਹੁੰਦੀ ਆ, ਅੰਦਰ ਖਾਤੇ ਜੰਗ ਚੱਲਦੀ ਆ, ਗੁਰੀਲਾ ਯੁੱਧ ਨੀਤੀ ਚੱਲਦੀ ਆ, ਦੂਜੇ ਦੀ ਪਿੱਠ ਕਿਵੇਂ ਲਵਾਉਣਾ ਇਹ ਕੰਮ ਚੱਲਦਾ, ਤੇ ਫਿਰ ਭਾਈ ਉਹਨਾਂ ਦਾ ਬੁਰਾ ਹਾਲ ਹੀ ਆ। ਮੈਂ ਸੱਚੀ ਮੁੱਚੀ ਕਿਰਦਾਰ ਮਰ ਗਏ ਉਹਨਾਂ ਲੋਕਾਂ ਦੇ। ਜੇ ਤੁਸੀਂ ਕਿਸੇ ਨੂੰ ਵੀ ਬੁਲਾਇਆ ਤੇ ਫਿਰ ਭਾਈ ਉਹਨਾਂ ਦਾ ਸਨਮਾਨ ਵੀ ਕਰੀਏ। ਆਪਾਂ ਤਾਂ ਇਹ ਗੱਲ ਕਹਿੰਦੇ ਜੀ ਕਿ ਭਾਈ ਵੱਧ ਤੋਂ ਵੱਧ ਮਾਇਆ ਪਾਓ ਜੀ ਗੋਲਕ ਦੇ ਵਿੱਚ, ਬਿਲਕੁਲ ਜੀ ਪੈਣੀ ਚਾਹੀਦੀ ਹੈ, ਇੱਥੇ ਲੰਗਰ ਵੀ ਚੱਲਣੇ, ਇੱਥੇ ਬਾਕੀ ਮੈਨੇਜਮੈਂਟ ਦੇ ਕੰਮ ਵੀ ਹੋਣੇ ਆ। ਪਰ ਆਪਾਂ ਜਦੋਂ ਇਸ ਗੁਰੂ ਘਰ ਦੇ ਵਿੱਚ ਜਿਹੜੀ ਮਾਇਆ ਆਈ ਆ, ਉਹਦੇ ਵਿੱਚੋਂ ਹੀ ਜੇਕਰ ਇੱਥੇ ਪ੍ਰਚਾਰਕਾਂ ਨੂੰ, ਇੱਥੇ ਰਾਗੀਆਂ ਢਾਡੀਆਂ ਕਵੀਸ਼ਰਾਂ ਨੂੰ ਨਹੀਂ ਦੇ ਸਕਦੇ, ਤੇ ਫਿਰ ਭਾਈ ਸਾਡੀ ਮੈਨੇਜਮੈਂਟ ਕਿਹੋ ਜਿਹੀ ਆ, ਆਪੇ ਅੰਦਾਜ਼ਾ ਲਾ ਲੈਣਾ ਚਾਹੀਦਾ। ਹੁਣ ਇਹ ਜਦੋਂ ਕੀਰਤਨੀਏ ਸਿੰਘ ਦੀ ਦਰਦ ਕਹਾਣੀ ਸਾਹਮਣੇ ਆ ਗਈ ਆ, ਤਾਂ ਬਹੁਤ ਸਾਰੀਆਂ ਗੱਲਾਂ ਮੇਰੇ ਮਨ ਦੇ ਵਿੱਚ ਤਸਵੀਰ ਵਾਂਗੂ ਆਈਆਂ, ਫਿਲਮੀ ਦ੍ਰਿਸ਼ ਵਾਂਗੂ ਆਈਆਂ।
ਆ ਪਿਛਲੇ ਕੁਝ ਦਿਨਾਂ ਦੇ ਵਿੱਚ ਕੀ ਕੁਝ ਹੋਇਆ? ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਸਭਾ ਸੀ। ਸ਼ਹੀਦੀ ਸਭਾ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਗਈ ਆ। ਇੱਥੇ ਅਸੀਂ ਕੀ ਦੇਖਿਆ? ਇੱਥੇ ਬਰਛਿਆਂ ਦੇ ਵਿੱਚ ਟੰਗੀਆਂ ਟੋਪੀਆਂ ਵੀ ਵੇਖੀਆਂ, ਇਹ ਵੀ ਵੀਡੀਓ ਵਾਇਰਲ ਹੋਈਆਂ। ਜਿਵੇਂ ਕੀਰਤਨੀਏ ਸਿੰਘ ਦੀ ਵਾਇਰਲ ਹੋਈ ਆ, ਉਵੇਂ ਟੋਪੀਆਂ ਵਾਲੀ ਵੀ ਹੋਈ ਆ। ਸਾਡੇ ਆਪਦੇ ਦਾਇਰੇ ਬਣੇ ਵੇ ਆ ਕਿ ਮੈਨੂੰ ਐਂ ਲੱਗਦਾ ਵੀ ਸਿੱਖੀ ਇੱਥੇ ਜੇ ਖੜੀ ਆ, ਮੇਰੇ ਹਿਸਾਬ ਨਾਲ ਸਿੱਖੀ ਇਉਂ ਆ, ਇਹ ਮੇਰੇ ਹਿਸਾਬ ਨਾਲ, ਮੇਰੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਕਰਕੇ ਅਸੀਂ ਅੱਜ ਵਾਲੀ ਥਾਂ ਦੇ ਉੱਤੇ ਪਹੁੰਚੇ ਆ। ਇੱਥੇ ਦੇਖਿਆ ਬਰਛੇ ਦੇ ਵਿੱਚ ਲੋਕਾਂ ਦੀਆਂ ਲੁਹਾ ਲੁਹਾ ਕੇ ਟੋਪੀਆਂ ਟੰਗੀ ਜਾਂਦੇ ਆ ਤੇ ਇਹ ਗੱਲ ਕਹਿੰਦੇ ਵੀ ਭਾਈ ਤੁਸੀਂ ਪੱਗ ਨਹੀਂ ਬੰਨ੍ਹ ਕੇ ਆਏ, ਤੁਸੀਂ ਫਿਰ ਅੱਗੇ ਨਹੀਂ ਜਾ ਸਕਦੇ। ਕੀ ਕਿਸੇ ਥਾਂ ਦੇ ਉੱਤੇ ਇਹ ਗੱਲ ਲਿਖੀ ਆ ਕਿ ਇਵੇਂ ਹੋਣਾ ਚਾਹੀਦਾ? ਦਸਤਾਰ ਸਜਾਉਣੀ ਚਾਹੀਦੀ ਆ, ਬਿਲਕੁਲ ਸਹੀ ਆ, ਪਰ ਜੇਕਰ ਬੰਦਾ ਕੋਈ ਟੋਪੀ ਲੈ ਕੇ ਆਇਆ ਤੇ ਉਹ ਕਿਹੜਾ ਗੁਰੂ ਘਰ ਦੇ ਵਿੱਚ ਫਿਰਦਾ? ਉੱਥੇ ਉਹ ਪਰਨਾ ਬੰਨ੍ਹ ਸਕਦਾ, ਉੱਥੇ ਹੋ ਸਕਦਾ ਉਹਨੇ ਰੁਮਾਲ ਬੰਨ੍ਹਣਾ ਹੋਵੇ। ਮੈਂ ਨਹੀਂ ਦੇਖਿਆ ਵੀ ਟੋਪੀ ਲੈ ਕੇ ਕੋਈ ਅੰਦਰ ਗੁਰੂ ਘਰ ਦੇ ਵਿੱਚ ਗਿਆ ਹੋਵੇ। ਪਰ ਜੇ ਤੁਸੀਂ ਕਹੋ ਜੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੜਨਾ ਹੀ ਨਹੀਂ ਉਸ ਬੰਦੇ ਨੇ ਜਿਹੜੇ ਬੰਦੇ ਨੇ ਟੋਪੀ ਲਈ ਆ, ਗੁਰੂ ਘਰ ਦੇ ਨੇੜੇ ਵੀ ਨਹੀਂ ਜਾਣਾ, ਇਹ ਇੱਕ ਕੱਟੜਤਾ, ਇਹ ਤਾਲਿਬਾਨੀ ਕੱਟੜਤਾ। ਇਸ ਤਾਲਿਬਾਨੀ ਕੱਟੜਤਾ ਦੇ ਕਰਕੇ ਵੀ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ। ਜਦੋਂ ਹੁਣ ਸਵਾਲ ਕੀਤਾ ਉਹਨਾਂ ਨੌਜਵਾਨਾਂ ਨੂੰ, ਉਹਨਾਂ ਮੁੰਡਿਆਂ ਨੂੰ, ਬਹੁਤ ਸਾਰੇ ਲੋਕਾਂ ਨੇ ਵੀ ਭਾਈ ਤੁਸੀਂ ਟੋਪੀਆਂ ਲੁਹਾਈ ਜਾਂਦੇ ਆ, ਤੁਸੀਂ ਬਰਛੇ ਚੰਟੰਗੀਆਂ ਦੇ ਗੁੰਡੇ ਹੋ। ਉਹ ਅੱਗੋਂ ਜਵਾਬ ਸਹੀ ਤਰਕ ਵਾਲਾ ਦੇ ਹੀ ਨਹੀਂ ਸਕੇਗੇ, ਕਿਉਂਕਿ ਤਰਕ ਉਹਨਾਂ ਦੇ ਕੋਲੇ ਹੈ ਹੀ ਨਹੀਂ। ਉਹਨਾਂ ਨੇ ਸਿੱਖੀ ਦੀ ਪਰਿਭਾਸ਼ਾ ਆਪਦੇ ਹਿਸਾਬ ਨਾਲ ਕੱਢੀ ਆ, ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਸਿੱਖੀ ਦੇ ਪ੍ਰਚਾਰ ਨੂੰ ਮਿੱਥਿਆ ਤੇ ਉਹਨਾਂ ਦਾ ਇਹ ਪ੍ਰਚਾਰ ਕੋਈ ਸਿਆਣਪ ਵਾਲਾ ਨਹੀਂਗਾ। ਆ ਪਿਛਲੇ ਕੁਝ ਦਿਨਾਂ ਦੇ ਵਿੱਚ ਕਦੇ ਬੀਬੀ ਦਲੇਰ ਕੌਰ ਵਾਲੀ ਖਬਰ ਆਈ ਵਿਵਾਦ ਦੇ ਰੂਪ ਦੇ ਵਿੱਚ, ਬੀਬੀ ਦਲੇਰ ਕੌਰ ਦੇ ਹੱਕ ਦੇ ਵਿੱਚ ਬੀਬੀ ਪ੍ਰਭਲੀਨ ਕੌਰ ਆਈ, ਜਿਹਨੇ ਕਿ ਪ੍ਰਚਾਰ ਬੰਦ ਕੀਤਾ ਸੀ। ਵਿਚਾਰਧਾਰਕ ਮਤਭੇਦ ਹੋਣੇ ਸੁਭਾਵਿਕ ਆ, ਪਰ ਜਦੋਂ ਅਸੀਂ ਕਿਸੇ ਦੀ ਮਿੱਟੀ ਪੱਟਦੇ ਆ, ਉਹਦੀ ਕਿਰਦਾਰ ਕੁਸ਼ੀ ਕਰਦੇ ਆ, ਉਦੋਂ ਇਹ ਸੋਚਿਆ ਕਰੋ ਜੀ ਕਿ ਅਸੀਂ ਕਾਹਦੇ ਜੋਗੇ ਤੇ ਇਹ ਕੀ ਕਰ ਰਹੇ ਆ। ਲੰਘੇ ਕੱਲ ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਸਾਹਿਬ ਨੇ ਜਿਹੜੇ, ਉਹਨਾਂ ਦੇ ਵੱਲੋਂ ਕੁਝ ਹੁਕਮ ਜਾਰੀ ਕੀਤੇ ਗਏ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਗੁਰੂ ਘਰ ਦੀ ਹਜ਼ੂਰੀ ਦੇ ਵਿੱਚ ਹੀ, ਗੁਰੂ ਘਰ ਦੇ ਅੰਦਰ ਹੀ ਆਨੰਦ ਕਾਰਜ ਦੀ ਰਸਮ ਹੋ ਸਕਦੀ ਆ। ਜੇਕਰ ਕੋਈ ਵੀ ਪਾਰਕ ਦੇ ਵਿੱਚ, ਪੈਲਸ ਦੇ ਵਿੱਚ, ਖੁੱਲੀ ਥਾਂ ਤੇ ਲਿਜਾ ਕੇ ਤੇ ਉੱਥੇ ਆਨੰਦ ਕਾਰਜ ਕਰੂਗਾ ਤਾਂ ਫਿਰ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਹੋਊਗੀ, ਧਾਰਮਿਕ ਕਾਰਵਾਈ। ਉਹਨਾਂ ਨੇ ਕਿਹਾ ਜੀ ਕਿ ਜਿਹੜੇ ਗੁਰੂ ਘਰ ਦੇ ਵਜ਼ੀਰ ਆ ਜਾਂ ਜਿਹੜੇ ਕਮਿਸ਼ਨਰ ਹੋਣਗੇ ਜਾਂ ਜਿਹੜੇ ਵੀ ਉੱਥੇ ਰਾਗੀ ਸਿੰਘ ਹੋਣਗੇ, ਉਹਨਾਂ ਦੇ ਉੱਤੇ ਵੀ ਬਣਦੀ ਕਾਰਵਾਈ ਹੋਊਗੀ। ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਏ ਆਈ ਦੇ ਰਾਹੀਂ ਸਿੱਖ ਇਤਿਹਾਸ ਦੀਆਂ ਫਿਲਮਾਂ ਬਣਾਉਣੀਆਂ ਜਾਂ ਮਨ ਘੜਤ ਗੱਲਾਂ ਕਰਨੀਆਂ, ਇਹਨਾਂ ਦੇ ਉੱਤੇ ਵੀ ਕਾਰਵਾਈ ਹੋਊਗੀ। ਪਰ ਮੈਨੂੰ ਲੱਗਦਾ ਜੀ ਜੇਕਰ ਗਿਆਨੀ ਜੀ ਇਹ ਕਹਿਣ, ਜਥੇਦਾਰ ਸਾਹਿਬਾਨ ਇਹ ਕਹਿ ਰਹਿਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਹ ਗੱਲ ਕਹੇ ਕਿ ਗੁਰੂ ਘਰ ਦੇ ਵਜ਼ੀਰਾਂ ਨੂੰ ਘੱਟੋ ਘੱਟ ਇੰਨੀ ਤਨਖਾਹ ਹਰ ਗੁਰਦੁਆਰੇ ਦੇ ਵਿੱਚ ਮਿਲਣੀ ਚਾਹੀਦੀ ਆ, ਤਾਂ ਇਹ ਇੱਕ ਚੰਗੀ ਪਿਰਤ ਹੋਊਗੀ।
ਘੱਟੋ ਘੱਟ ਤੁਸੀਂ ਵੀਹ ਹਜ਼ਾਰ, ਘੱਟੋ ਘੱਟ ਤੀਹ ਹਜ਼ਾਰ ਇਹ ਤਨਖਾਹ ਮਿੱਥ ਲੈਣੀ ਚਾਹੀਦੀ ਆ ਤੇ ਫਿਰ ਵਧੀਆ ਗੱਲ ਹੋਊਗੀ। ਜੇਕਰ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤਾ ਜਾਵੇ, ਜੇਕਰ ਜਥੇਦਾਰ ਸਾਹਿਬਾਨ ਦੇ ਵੱਲੋਂ ਗੱਲ ਕਹਿ ਦਿੱਤੀ ਜਾਵੇ, ਤਾਂ ਪੰਜਾਬ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਗੁਰੂ ਘਰ ਦੇ ਵਜ਼ੀਰ ਆ, ਉਹਨਾਂ ਦਾ ਆਰਥਿਕ ਪੱਖ ਸੁਖਾਲਾ ਹੋ ਜਾਣਾ। ਇਧਰ ਪੰਜ ਹਜ਼ਾਰ ਰੁਪਇਆ ਮਿਲਦਾ, ਸੱਤ ਹਜ਼ਾਰ ਰੁਪਇਆ ਮਿਲਦਾ, ਉਹਨਾਂ ਨੂੰ ਇਸ ਗੱਲ ਦਾ ਫਿਕਰ ਰਹਿੰਦਾ ਨਿਆਣੇ ਦੀ ਫੀਸ ਕਿਵੇਂ ਦੇਣੀ ਆ, ਮੋਟਰਸਾਈਕਲ ਤੇ ਤੇਲ ਕਿਵੇਂ ਪਾਉਣਾ। ਹੋਕਾ ਤਾਂ ਦਿਵਾਉਣ ਵਾਸਤੇ ਮੇਰੇ ਵਰਗਾ ਛੱਤੀ ਸੌ ਵਾਰੀ ਜਾਂਦਾ, ਬਾਬਾ ਮਾੜਾ ਜਿਹਾ ਦੇ ਹੋਕਾ, ਬਾਬਾ ਮਾੜਾ ਜਿਹਾ ਦੇ ਹੋਕਾ, ਤੇ ਰੁਪਈਆ ਉਹਨੇ ਇੱਕ ਨਹੀਂ ਦੇਣਾ ਹੁੰਦਾ ਤੇ ਨਗੋਚਾ ਉਹਨੇ ਸੌ ਕੱਢਣੀਆਂ ਹੁੰਦੀਆਂ, ਬਾਬਾ ਤੇਰੇ ਫਰਜ਼ ਆ ਬਣਦੇ ਆ, ਤੂੰ ਬਾਬਾ ਦਸ ਮਿੰਟ ਲੇਟ ਉੱਠਿਆ, ਤੂੰ ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ। ਆਜੋ ਆਪਾਂ ਇਹਨਾਂ ਦੀ ਆਰਥਿਕ ਤੌਰ ਦੇ ਉੱਤੇ ਮਦਦ ਵੀ ਕਰੀਏ, ਇਹ ਸਮੇਂ ਦੀ ਲੋੜ ਆ। ਸੋ ਸਾਡੇ ਮੂਹਰੇ ਬਹੁਤ ਸਾਰੀਆਂ ਚੁਣੌਤੀਆਂ ਨੇ। ਅੱਜ ਜੇਕਰ ਸਿੱਖੀ ਦੇ ਪ੍ਰਚਾਰ ਦੇ ਵਿੱਚ ਆਪਾਂ ਕਹਿੰਦੇ ਵੀ ਇੱਥੇ ਵੀ ਕਮੀ ਹੈ, ਇੱਥੇ ਵੀ ਕਮੀ ਹੈ, ਕਿਤੇ ਨਾ ਕਿਤੇ ਤਾਂ ਗੱਲ ਹੈ ਨਾ। ਇੱਥੇ ਜਿਹੜੇ ਪ੍ਰਚਾਰ ਕਰਦੇ ਆ, ਇਹ ਭਾਵੇਂ ਤੁਸੀਂ America ਦੇ ਵਿੱਚ ਹੀ ਆ, ਇਹ ਇੱਥੇ ਜਿਹੜੇ ਪ੍ਰਚਾਰ ਕਰਦੇ ਆ ਉਹ ਤਾਂ ਵਿਚਾਰੇ ਰੋ ਰਹੇ ਆ ਵੀ ਸਾਨੂੰ ਇਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਦਰਕਿਨਾਰ ਕੀਤਾ ਜਾਂਦਾ, ਸਾਡੀਆਂ ਭਾਵਨਾਵਾਂ ਨੂੰ ਦਰੜਿਆ ਕਿਵੇਂ ਜਾਂਦਾ। ਤੇ ਬਾਈ ਜਿਨ੍ਹਾਂ ਨੂੰ ਅਸੀਂ ਇਹ ਗੱਲ ਕਹਿੰਦੇ ਕਿ ਇਹ ਧਰਮ ਨੂੰ ਤਬਦੀਲ ਕਰਵਾ ਗਏ, ਇਹ ਗੁੰਮਰਾਹ ਕਰ ਗਏ, ਉਹ ਸਾਡੇ ਵਾਂਗੂ ਨਹੀਂ ਕਰ ਰਹੇ। ਮੈਂ ਕਿਸੇ ਦੀ ਤਰਫਦਾਰੀ ਨਹੀਂ ਕਰਦਾ, ਪਰ ਉਹ ਕਿਵੇਂ ਵਿਚਰਦੇ ਤੇ ਅਸੀਂ ਕਿਵੇਂ ਵਿਚਰਦੇ, ਸਾਨੂੰ ਇਸ ਗੱਲ ਦੇ ਵੱਲ ਗੌਰ ਕਰਨੀ ਬਣਦੀ ਆ। ਉਹਨਾਂ ਦੇ ਬਾਰੇ ਜਦੋਂ ਆਪਾਂ ਪੜ੍ਹਦੇ ਹਾਂ ਕਿ ਭਾਈ ਜਿਹੜਾ ਕ੍ਰਿਸਚਨ ਭਾਈਚਾਰਾ ਉਹ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਆਪਦੇ ਪੈਰ ਪਸਾਰ ਗਿਆ। ਹਾਲਾਂਕਿ ਮੈਂ ਉਹਨਾਂ ਦੇ ਜਿਹੜਾ ਅਡੰਬਰ ਕੀਤੇ ਜਾਂਦੇ ਆ, ਜਿਹੜੇ ਦਵਾ ਬਿਨਾਂ ਦਵਾਈਆਂ ਤੋਂ ਕਹਿੰਦੇ ਜੀ ਅਸੀਂ ਠੀਕ ਕਰ ਦਿਆਂਗੇ, ਬਿਮਾਰੀਆਂ ਤੋਂ ਮੁਕਤ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਉਹਦੇ ਮੈਂ ਪੱਖ ਦੇ ਵਿੱਚ ਨਹੀਂ ਆ, ਪਰ ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲਾ। ਉਹਨਾਂ ਤੋਂ ਆਪਾਂ ਨਕਲ ਹੀ ਮਾਰ ਲਈਏ ਜੀ ਕਿ ਉਹ ਕਿਵੇਂ ਕਿਵੇਂ ਲੋਕਾਂ ਨੂੰ ਜੋੜ ਰਹੇ ਨਾਲ। ਉਹ ਇਹ ਗੱਲ ਕਹਿੰਦੇ ਜੀ ਕਿ ਅਸੀਂ ਪੜ੍ਹਾਈ ਬੱਚਿਆਂ ਦੀ ਇਦਾਂ ਹੋਊਗੀ, ਇਸ ਤਰੀਕੇ ਨਾਲ ਕਰਵਾਵਾਂਗੇ। ਆਪਾਂ ਇਹ ਗੱਲ ਕਹਿੰਦੇ ਵੀ ਤੇਰੀ ਫੀਸ ਰੋਕ ਦਿਆਂਗੇ, ਆਪਾਂ ਇਹ ਗੱਲ ਕਹਿੰਦੇ ਵੀ ਤੈਨੂੰ ਕੱਢ ਦਿਆਂਗੇ, ਆਪਾਂ ਇਹ ਗੱਲ ਕਹਿੰਦੇ ਵੀ ਤੂੰ ਹੁੰਨਾ ਕੌਣ, ਤੇਰੀ ਥਾਂ ਦੇ ਉੱਤੇ ਅਸੀਂ ਫਲਾਣਾ ਲਾ ਦਿਆਂਗੇ। ਸੋ ਇਹਨਾਂ ਗੱਲਾਂ ਦੇ ਵੱਲ ਗੌਰ ਕਰਨੀ ਬਣਦੀ ਆ। America ਦੇ ਵਿੱਚੋਂ ਉੱਠੀ ਹੋਈ ਇਹ ਆਵਾਜ਼ ਛੋਟੀ ਨਹੀਂ ਆ। ਇੱਕ ਕੀਰਤਨੀਏ ਸਿੰਘ ਦੇ ਵੱਲੋਂ ਪੇਸ਼ ਕੀਤੀ ਗਈ ਦਰਦ ਕਹਾਣੀ ਕੋਈ ਨਿੱਕੀ ਗੱਲ ਨਹੀਂ ਆ। ਇਹ ਦਰਦ ਹਜ਼ਾਰਾਂ ਲੱਖਾਂ ਹੋਰ ਪ੍ਰਚਾਰਕਾਂ ਦਾ ਵੀ ਆ, ਜਿਨ੍ਹਾਂ ਦੀ ਕਦੇ ਕਿਸੇ ਨੇ ਬਾਤ ਨਹੀਂ ਪੁੱਛੀ। ਇਸ ਕਰਕੇ ਨਹੀਂ ਪੁੱਛੀ ਕਿਉਂਕਿ ਉਹਨਾਂ ਦੀ ਮਜਬੂਰੀ ਆ, ਉਹਨਾਂ ਨੇ ਕਿਤੇ ਜਾਣਾ ਨਹੀਂ, ਉਹ ਇੱਥੇ ਹੀ ਰਹਿਣਗੇ। ਇਸ ਕਰਕੇ ਕਈ ਥਾਵਾਂ ਤੋਂ ਇਹ ਵੀ ਖਬਰਾਂ ਆਉਂਦੀਆਂ ਵੀ ਧਾਰਮਿਕ ਸੰਸਥਾਵਾਂ ਬਣਾ ਕੇ ਤੇ ਐਲ ਐਮ I ਵੀ ਕਰਾਈ ਜਾਂਦੀ ਹੈ, ਕਈ ਥਾਵਾਂ ਤੇ ਵਰਕ ਪਰਮਿਟ ਦਿਵਾਉਣ ਦਾ ਕੰਮ ਵੀ ਚੱਲਦਾ, ਕਈ ਥਾਵਾਂ ਦੇ ਉੱਤੇ ਕਾਬਲੀਅਤ ਦੇ ਆਧਾਰ ਤੇ ਵੀ ਹੁੰਦਾ ਤੇ ਕਈ ਥਾਵਾਂ ਦੇ ਉੱਤੇ ਰੁਪਈਏ ਲੈ ਕੇ ਵੀ ਹੁੰਦਾ। ਕਈ ਥਾਵਾਂ ਦੇ ਉੱਤੇ ਗੁਰਦੁਆਰਾ ਸਾਹਿਬਾਨ ਨੇ ਜਿਹੜੇ, ਉਹਨਾਂ ਦੇ ਬਾਰੇ ਕੀ ਚੱਲਿਆ, ਉਹ ਨਿੱਜੀ ਪ੍ਰਾਪਰਟੀ ਬਣਾ ਲਈ ਕਈ ਲੋਕਾਂ ਨੇ ਵੀ ਇਹ ਮੇਰਾ ਗੁਰਦੁਆਰਾ, ਇਹ ਮੇਰਾ ਗੁਰਦੁਆਰਾ, ਇਹ ਫਲਾਣਾ।
ਗੁਰੂ ਸਾਹਿਬਾਨ ਨੇ ਸਾਨੂੰ ਜਾਤ ਪਾਤ ਖਤਮ ਕਰਨ ਲਈ ਕਿਹਾ ਸੀ, ਅਸੀਂ ਵਿਦੇਸ਼ਾਂ ਦੇ ਵਿੱਚ ਵੀ ਜਾਤ ਪਾਤ ਦੇ ਆਧਾਰ ਤੇ ਗੁਰੂ ਘਰ ਬਣਾਏ ਆ। ਐਤਕੀ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਵੀ ਆਵਾਜ਼ ਉੱਠੀ ਹੈ, ਨਿਹੰਗ ਸਿੰਘਾਂ ਨੇ ਕਿਹਾ, ਉਹ ਕਹਿੰਦੇ ਜੀ ਦੋ ਦੋ ਬਾਟਿਆਂ ਦੇ ਵਿੱਚ ਅੰਮ੍ਰਿਤ ਛਕਾਇਆ ਜਾਂਦਾ। ਗੁਰੂ ਸਾਹਿਬਾਨ ਨੇ ਜਾਤ ਪਾਤ ਦੇ ਖਾਤਮੇ ਦੀ ਗੱਲ ਕਹੀ, ਆਪਾਂ ਦੋ ਦੋ ਬਾਟਿਆਂ ਰਾਹੀਂ ਅੰਮ੍ਰਿਤ ਛਕਾਉਣਾ ਸ਼ੁਰੂ ਕਰਤਾ। ਮਤਲਬ ਅਸੀਂ ਸਿਧਾਂਤਕ ਤੌਰ ਦੇ ਉੱਤੇ ਖੜੇ ਕਿੱਥੇ ਜੇ, ਸਾਨੂੰ ਇਹਦੇ ਵੱਲ ਗੌਰ ਕਰਨੀ ਬਣਦੀ ਆ। ਸਾਡੇ ਵਰਗਾ ਬੰਦਾ ਜਦੋਂ ਇਹ ਗੱਲ ਕਰਦਾ ਤੇ ਫਿਰ ਇਹ ਕਹੇ ਜਾਂਦਾ ਤੁਸੀਂ ਤਾਂ ਕਾਮਰੇਡ ਹੋ, ਤੁਸੀਂ ਕਿਹੜਾ ਗੁਰੂ ਵਾਲੇ ਹੋ, ਤੁਸੀਂ ਪਹਿਲਾਂ ਅੰਮ੍ਰਿਤ ਪਾਨ ਕਰੋ। ਮੈਂ ਇਹ ਗੱਲ ਕਹਿਣਾ ਕਿ ਬਿਲਕੁਲ ਜਦੋਂ ਗੁਰੂ ਦੀ ਮਰਜ਼ੀ ਹੋਈ, ਜਦੋਂ ਗੁਰੂ ਦਾ ਆਸ਼ੀਰਵਾਦ ਹੋਇਆ, ਸਾਰਾ ਕੁਝ ਹੋ ਜਾਂਦਾ। ਪਰ ਜਿਨ੍ਹਾਂ ਨੇ ਅੰਮ੍ਰਿਤਪਾਨ ਕੀਤਾ ਉਹ ਤਾਂ ਇਸ ਵੇਲੇ ਬੋਲਣ, ਇਸ ਵੇਲੇ ਸ਼੍ਰੋਮਣੀ ਕਮੇਟੀ ਤਾਂ ਬੋਲੇ, ਇਸ ਵੇਲੇ ਜਥੇਬੰਦੀਆਂ ਤਾਂ ਬੋਲਣ, ਸੰਪਰਦਾਵਾਂ ਵਾਲੇ ਤਾਂ ਬੋਲਣ, ਜਥੇਦਾਰ ਸਾਹਿਬਾਨ ਤਾਂ ਬੋਲਣ ਕਿ ਭਾਈ ਜਿਹੜਾ ਇਹ ਕੀਰਤਨੀਏ ਸਿੰਘ ਦਾ ਮਨ ਦਾ ਵਲਵਲਾ, ਇਹ ਕੋਈ ਛੋਟੀ ਗੱਲ ਨਹੀਂ ਆ। ਨਿੱਕਾ ਜਿਹਾ ਸ਼ਬਦ ਜੇਕਰ ਗੁਰੂ ਦੀ ਹਜ਼ੂਰੀ ਦੇ ਵਿੱਚ ਮੂੰਹ ਦੇ ਵਿੱਚੋਂ ਤਿਲਕ ਜਾਵੇ, ਹਾਲਾਂਕਿ ਤਿਲਕਣਾ ਨਹੀਂ ਚਾਹੀਦਾ, ਤੇ ਫਿਰ ਭਾਵਨਾ ਭੜਕਦੀ ਆ। ਹੁਣ ਇਸ ਬੰਦੇ ਦਾ ਇੰਨਾ ਵੱਡਾ ਦਰਦ ਸਾਹਮਣੇ ਆਇਆ, ਹੁਣ ਕਿਸੇ ਦੀ ਭਾਵਨਾ ਨਹੀਂ ਭੜਕਦੀ। ਜਿਹੜੇ ਉਦੋਂ ਅਖੌਤੀ ਚੌਧਰੀ ਇਹ ਗੱਲ ਕਹਿੰਦੇ ਹੁੰਦੇ ਲੈ ਐਂ ਕਿਵੇਂ ਬੋਲਿਆ ਮਾਫੀ ਮੰਗ, ਐਂ ਕਿਵੇਂ ਬੋਲਿਆ ਮਾਫੀ ਮੰਗ, ਜਿਹੜੇ ਉਦੋਂ ਇਹ ਗੱਲ ਕਹਿੰਦੇ ਹੁੰਦੇ ਹੁਣ ਵੀ ਕਹਿਣ ਵੀ ਭਾਈ ਭਵਿੱਖ ਦੇ ਵਿੱਚ ਜੇਕਰ ਕਿਸੇ ਕੀਰਤਨੀਏ ਸਿੰਘ ਦਾ ਇਹੋ ਜਿਹਾ ਦਰਦ ਸਾਹਮਣੇ ਆਇਆ ਤਾਂ ਜਿਨ੍ਹਾਂ ਕਰਕੇ ਇਹ ਪੀੜ ਉੱਠੀ ਆ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ, ਅਸੀਂ ਉਹਨਾਂ ਦੇ ਕੋਲੋਂ ਜਵਾਬ ਤਲਬੀ ਕਰਾਂਗੇ। ਪਰ ਨਹੀਂ, ਹੁਣ ਨਹੀਂ ਕਿਸੇ ਨੇ ਬੋਲਣਾ। ਇੱਥੇ ਮੇਰੇ ਵਰਗੇ ਬੰਦੇ ਕੋਲੋਂ, ਤੁਹਾਡੇ ਕੋਲੋਂ ਜਾਂ ਕਿਸੇ ਹੋਰ ਦੇ ਕੋਲੋਂ ਇੱਕ ਸ਼ਬਦ ਜੇਕਰ ਮੂੰਹ ਦੇ ਵਿੱਚੋਂ ਗਲਤ ਨਿਕਲ ਗਿਆ ਤੇ ਲਾਲਾ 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 ਕਰ ਦੇਣਗੇ। ਪਰ ਹੁਣ ਨਹੀਂ ਬੋਲਣਾ, ਕਿਉਂਕਿ ਹੁਣ ਇਉਂ ਲੱਗਦਾ ਵੀ ਇਹ ਤਾਂ ਉਹਦੀ ਗੱਲ ਆ, ਸਾਡੀ ਥੋੜੀ ਆ, ਉਹਨੂੰ ਮਾਈਲੇਜ ਮਿਲਣੀ, ਸਾਨੂੰ ਥੋੜੀ ਮਿਲਣੀ ਆ। ਹੁਣ ਆਹ ਗੱਲ ਆ, ਆਜੋ ਆਪਾਂ ਕੀਰਤਨੀਏ ਸਿੰਘਾਂ ਦੀ ਦਰਦ ਕਹਾਣੀ ਨੂੰ ਸਮਝ ਗਏ। ਮੇਰੀ ਗੁਰੂ ਘਰਾਂ ਦੀਆਂ ਕਮੇਟੀਆਂ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਸੇਵਾਦਾਰ ਹੋ, ਮੁੱਖ ਸੇਵਾਦਾਰ ਹੋ, ਬਹੁਤ ਚੰਗੀ ਗੱਲ ਆ। ਜੇ ਤੁਸੀਂ ਬਹੁਤ ਸੋਹਣਾ ਕੰਮ ਕਰਦੇ ਹੋ ਇਮਾਨਦਾਰੀ ਨਾਲ, ਉਹਦੇ ਵਰਗੀ ਰੀਸ ਕੋਈ ਨਹੀਂ। ਜੇਕਰ ਕੋਈ ਤੇਰ ਮੇਰ ਦੀ ਭਾਵਨਾ ਤੋਂ ਬਿਨਾਂ ਕਰਦੇ ਹੋ, ਉਹਦੇ ਵਰਗੀ ਰੀਸ ਕੋਈ ਨਹੀਂ। ਪਰ ਜੇਕਰ ਤੁਹਾਡੇ ਮਨ ਦੇ ਵਿੱਚ ਕਿਸੇ ਪ੍ਰਤੀ ਈਰਖਾ, ਜੇਕਰ ਤੁਸੀਂ ਸਿਆਸੀ ਤੌਰ ਦੇ ਉੱਤੇ ਕਾਬਜ਼ ਹੋ ਕੇ ਬੈਠੇ ਆ, ਜੇਕਰ ਤੁਸੀਂ ਗੋਲਕ ਨਾਲ ਹੀ ਮੋਹ ਪਾਲਿਆ, ਜੇਕਰ ਤੁਸੀਂ ਚੌਧਰ ਦੇ ਚੱਕਰ ਦੇ ਵਿੱਚ ਹੀ ਹੋ, ਤੇ ਫਿਰ ਤੁਸੀਂ ਇਸ ਥਾਂ ਦੇ ਉੱਤੇ ਬਹਿਣ ਦੇ ਕਾਬਿਲ ਨਹੀਂ ਹੋ। ਤੁਸੀਂ ਜੋੜਨ ਦਾ ਕੰਮ ਕਰਨਾ, ਤੁਸੀਂ ਵੰਡਗਿਆਂ ਦਾ ਕੰਮ ਨਹੀਂ ਕਰਨਾ। ਤੇ ਜਿਹੜੇ ਲੋਕ ਜੋੜਨ ਦਾ ਕੰਮ ਕਰਦੇ ਉਹਨਾਂ ਨੂੰ ਸਲਾਮ ਕਰਦੇ ਆ।